ਜਿੰਨਾ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਨ ਬਲੌਗ ਕੀਤਾ ਉਦੋਂ ਅਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ ਪੂਰੀ ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਕਿ ਮੈਂ ਖੁਦ ਕੁਝ ਕਰ ਲੈਣੀ ਮम्मी ਮੈਂ ਨਹੀਂ ਰਹਿਣਾ ਹੈ ਕਿੰਨੇ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਸਰ ਮੇਰਾ ਨਾਮ ਪ੍ਰਿੰਸਪਲ ਸਿੰਘ ਪਿੰਡ ਛੇਰੀਆਂ ਮੇਰੀ ਮੈਰਿਜ 2018 ਚ ਹੋਈ ਸੀ ਸਰ ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫੈਲ ਲਗਵਾਈ ਮਤਲਬ ਉਹਨਾਂ ਹਾਇਲਰਸ ਕੀਤੀ ਸੀ ਕੁੜੀਆਂ ਨੇ ਯਾਰੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਨੀ ਕੁੜੀ ਤਾਂ ਵਿਆਹ ਤੋਂ ਬਾਅਦ ਤਾਂ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ ਤਾਂ ਉਹਦੇ ਬੈਂਡ ਘਟ ਸੀਗੇ ਤੇ ਉਹਨੂੰ ਫਿਰ ਤਿੰਨ ਵਾਰ ਰੀਅਲਸ ਕਰਾਈ ਸੀ ਆਪ ਬਹੁਤ ਤੇ ਫਿਰ ਜੰਗਸਰ ਦਾ ਕੈਨੇਡਾ ਦਾ ਵੀਜ਼ਾ ਆਇਆ ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗਾ ਕਿ ਸਿੰਗਲ ਦੀ ਫਾਈਲ ਆਈ ਹੋਈ ਹੈ ਸਰ ਹਾਂਜੀ ਸਰ ਅੱਧਾ ਕਿੱਲਾ ਮੇਰੀ ਪਹਿਲੀ ਬੈਗ ਗਈ ਤੇ ਉਸ ਤੋਂ ਬਾਅਦ ਸਾਰਾ ਜੀ ਵਿਆਹ ਤੇ ਪਹੁੰਚ ਚੱਕੇ ਸੀਗੇ ਤੇ ਤਕਰੀਬਨ 31 ਲੱਖ ਰੁਪਏ ਦਾ ਖਰਚਾ ਡਾ ਗਿਆ ਸੀ ਸਰ ਮੈਂ ਨਾ 6 ਮਹੀਨੇ ਬੜੀ ਗੱਲ ਕੀਤੀ ਬਾਹਰ ਜੇ ਕਰਨੀ ਉਸ ਤੋਂ ਬਾਅਦ ਥੋੜੀ ਜਿਹੀ ਗੱਲ ਅਗਰ ਨਹੀਂ ਘਟ ਕਰਦੀ ਹੁੰਦੀ ਮੇਰੇ ਨਾਲ ਨਾ ਮੈਨਾਂ ਫੋਨ ਕਰਦੀ ਸੀ ਨਾ ਵੀਡੀਓ ਕਾਲ ਨਾ ਮੈਸੇਜ ਦਾ ਜਵਾਬ ਦਿੰਦੀ ਸੀ ਮੈਨੂੰ ਬਲੌਕ ਕਰਕੇ ਰੱਖਦੀ ਸੀ ਸਰ ਉਹਨੇ ਮੈਂ ਮੈਨਾਂ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗੀ ਮੇਰੇ ਨਾਲ ਮੈਸੇਜ ਤੇ ਮੈਨੂੰ ਕਿੰਨੀ ਮੈਨੂੰ ਫੋਨ ਨਾ ਕਰਿਆ ਕਰ ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਰੜੀ ਕੇਸ ਲੜਨਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਨਿਪਾਰਵਾੜਾ ਨਹੀਂ ਭੇਜੀ ਸੀ ਮੈਨੂੰ ਮੇਰੀ ਮੰ ਤੇ ਹੁਣ ਕੀ ਮੰਗ ਕਰਦਾਂ ਕੀ ਕਹਿਣਾ ਚਾਹੁੰਦੇ ਹਾਂ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਮ ਮਿਲੇ ਜੀ ਠੀਕ ਹੈ ਜੋ ਮੇਰੇ ਖਰਚਾ ਹੋਇਆ ਜੀ ਮੇਰਾ ਨੁਕਸਾਨ ਬਹੁਤ ਹੋਇਆ ਜੀ ਮੇਰਾ 5 ਸਾਲ ਖਰਾਬ ਹੋ ਗਏ ਜੀ ਮੇਰੇ ਮੈਂ ਇੱਥੇ ਵਿਹਲਾ ਬੈਠਾ ਜੀ ਆਪ ਬਾਹਰ ਕੈਨੇਡਾ ਚ ਤੇ ਮੈਨੂੰ ਇਨਸਾਮ ਮਿਲੇ ਵੱਤੋ ਜੋ ਕਾਰਪੀ ਬੰਦੀ ਹੈ ਸਰਕਾਰੀ ਜੋ ਵੀ ਕਾਰਪੀ ਬੰਦੀ ਤੇ ਕੀਤੀ ਹੈ ਵੀ ਕਾਰਪੀ ਹਾਂਜੀ 2 ਜੋ 18 ਚ ਵਿਆਹ ਕੀਤਾ ਸੀ ਤੇ ਹਾਂਜੀ ਅਸੀਂ ਤੇ ਵੈਸੇ ਇੱਕੋ ਗੱਲ ਸੋਚੀ ਸੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ ਸਾਨੂੰ ਪਤਾ ਲੱਗਿਆ ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ ਗਰੀਬੀ ਬਹੁਤ ਸੀ ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ ਚਲੋ ਸਾਡੀ ਇਹ ਵੀ ਧੀਆ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ ਚਲੋ ਇਹ ਵੀ ਸੈੱਟ ਹੋ ਜਾਣਗੇ ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ ਅਸੀਂ ਆਪਣੇ ਘਰ ਦਾ ਨਹੀਂ ਸੋਚਿਆ ਮੈਂ ਜਦੋਂ ਉਹਦੀ ਮੰਮੀ ਦੇਖੀ ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ ਮੈਂ ਕਿ ਚਲੋ ਕੋਈ ਗੱਲ ਨਹੀਂ ਚਲੋ ਸਰ ਦੇਤਾ ਹੋਰ ਕਮਾਨ ਵਾਲੇ ਨੇ ਇੱਕੋ ਹੀ ਭਾਈ ਭਰਾ ਸੀਗਾ ਉਹਦਾ ਉਹਦੀ ਡੈਥ ਹੋ ਚੁੱਕੀ ਸੀ ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ ਅਸੀਂ ਆਪ ਦੁੱਖ ਘਟ ਲਾਂਗੇ ਅਸੀਂ ਬਿਰਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ ਮੈਨੂੰ ਨਹੀਂ ਸੀ ਪਤਾ ਕਿ ਆਹ ਗਮ ਹੋਏਗਾ ਅੱਜ ਉਹ ਭਵੇਂ ਸੁਣੇਗੀ ਵੀ ਕਦੇ ਸੋਚੇਗੀ ਰੋਏਗੀ ਜ਼ਰੂਰ ਜਿੰਨਾ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੌਗ ਕੀਤਾ ਉਦੋਂ ਮਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰਾਖੀ ਕੀਤੀ ਪੂਰੀ ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਕਿ ਮੈਂ ਖੁਦਕਿਸ਼ ਕਰ ਲੈਣੀ ਮम्मी ਮੈਂ ਨਹੀਂ ਰਹਿਣਾ ਹੈ ਕਿੰਨੇ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ 10 10 ਵਾਰੀ ਡਾਕਟਰ ਆਉਂਦੇ ਰਹੇ ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਪਰ ਸਾਡੇ ਕੋ ਮੁੰਡੇ ਦਾ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ ਪੁੱਤ ਐਦਾਂ ਕਹਿੰਦਾ ਮੈਂ ਮਰ ਜਾਣਾ ਕਹਿੰਦੀ ਸੀ ਮਰ ਜਵੇ ਕਿੰਨੀ ਮੈਂ ਕੀ ਕਰਾਂ ਮਰ ਜਾਵੇ ਅੱਗੋਂ ਐਦਾਂ ਬੋਲਦੀ ਸੀ ਅਸੀਂ ਤੇ ਇੰਨੇ ਕਿ ਚਾਵਾ ਨਾ ਸਾਡੇ ਪਿੰਡ ਤੋਂ ਆਂਡ ਗਵਾਨ ਚੋਂ ਰਿਸ਼ਤੇਦਾਰਾਂ ਚੋ ਜੇ ਮੈਂ ਕਹਿੰਨੀ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ ਢਾਈ ਸਾਲ ਚ ਦੇਖੋ ਵੀਡੀਓ ਦੇ ਘਰ ਦੇ ਵੀ ਦੇਖਣਗੇ ਸਾਰੇ ਦੇਖਣਗੇ ਢਾਈ ਸਾਲ ਚ ਇੱਕ ਰੋਟੀ ਨਹੀਂ ਬਣਵਾਈ ਮੈਂ ਜਿਹੜੀ ਇੱਕ ਰੋਟੀ ਹੁੰਦੀ ਹੈ ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ ਇੰਨੀ ਕਿ ਲੱਡਲੀ ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ ਇਹ ਗੋਦੀ ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ ਉਦੋਂ ਮੈਂ ਉਹਨੂੰ ਮੈਂ ਗੋਦੀ ਚ ਪਾ ਕੇ ਉਹਨੂੰ ਮੈਂ ਚਾਹ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿਦੀ ਐ ਇੱਥੇ ਠੀਕ ਸੀ ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ 2.5 ਸਾਲ ਰਹੀ ਆ ਕਿਤੇ ਅੱਗੋਂ ਬੋਲੀ ਨਹੀਂ ਸੀ ਪਿਆਰ ਬੜਾ ਸੀ ਸਾਡਾ ਸੱਸ ਨੂੰ ਚ ਬਹੁਤ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ ਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ ਅਸੀਂ ਕਿਆ ਚਲ ਕੋਈ ਗੱਲ ਨਹੀਂ ਪੁੱਤ ਤੈਨੂੰ ਸਾਰਾ ਕੁਝ ਮaaf ਕੀਤਾ ਚਲੋ ਜੇ ਧੀ ਹੁੰਦੀ ਢਿੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ ਚਲ ਅਸੀਂ ਸਾਰਾ ਕੁਝ ਬਰਦਾਸ਼ਤ ਕੀਤਾ ਸੀ ਪਰ ਫੇਰ ਪਤਾ ਨਹੀਂ ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਝ ਹੋ ਜਾਂਦਾ ਸੀ ਬਲੌਕ ਕਰ ਜਾਂਦੀ ਸੀ ਸਾਨੂੰ ਹੋਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਹਾਂਜੀ ਹੁਣ ਉਹਨੇ ਜਾਨੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ ਜਦੋਂ ਇੰਨੇ ਵਿੱਚ ਆ ਜਾਣਾ ਇਹਨੇ ਅੱਗੇ ਆ ਜਾਣਾ ਮੈਂ ਕਹਣਾ ਪ੍ਰਿੰਸ ਨਾਲ ਗੱਲ ਕਰ ਲੈ ਬਸ ਜਦ ਹੀ ਫੋਨ ਕੱਟ ਦੇਣਾ ਮੈਂ ਕੁਛ ਕਰਨਾ ਆ ਮੈਨੂੰ ਕੰਮ ਆ ਮੈਂ ਬਿਜੀ ਆ ਤੇ ਮੇਰੇ ਮਨ ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਮੈਂ ਫਿਰ ਵੀ ਕਦੇ ਮੱਥੇ ਵਟ ਨਹੀਂ ਸੀ ਪਾਇਆ ਮੈਂ ਫਿਰ ਵੀ ਉਹਨੂੰ ਇੰਨੇ ਕ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ ਮੈਂ ਸਾਰਾ ਕੰਮ ਛੱਡ ਕੇ ਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ ਮੈਂ ਕਦੇ ਕੰਮ ਦੀ ਪਰਵਾਹ ਨਾ ਦੋ ਦੋ ਘੰਟੇ ਫੋਨ ਚੱਲਦਾ ਸੀ ਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਇੱਕ ਉਹਦਾ ਮਾਮਾ ਸੀਗਾ ਜਾਨੀ ਕਿ ਉਹਨੇ ਵਿੱਚ ਬਹੁਤ दखਲ ਅੰਦਾਜ਼ੀ ਕੀਤੀ ਆ ਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ ਦੂਜੀ ਗੱਲ ਇਹ ਰਹੀ ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜੀ ਕੋਈ ਪਤਾ ਕਰ ਸਕਦਾ ਨਸ਼ਾ ਨਹੀਂ ਕੋਈ ਵੈਲ ਨਹੀਂ ਕੋਈ ਐਦਾਂ ਦੀ ਗੱਲ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਈ ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮੜਮੋਟੀ ਗੱਲਬਾਤ ਕਰਨ ਲੱਗਾ ਨਹੀਂ ਤੇ ਸਦਮੇ 'ਚ ਇੰਨਾ ਕਿ ਸਦਮੇ 'ਚ ਸੀਗਾ ਅਸੀਂ ਨੂੰ ਛੱਡ ਕੇ 10 ਮਿੰਟ ਲਈ ਲੱਗ ਨਹੀਂ ਸੀ ਹੁੰਦੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ ਕਿ ਮੇਰੇ ਘਰ ਦੇ ਕੇਸ ਲੜਨਗੇ ਕਿ ਮੈਨੂੰ ਤਲਾਕ ਚਾਹੀਦਾ ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਹੈ ਕਿ ਜਦੋਂ ਉਹਨੇ ਇਹ ਗੱਲ ਦੱਸੀ ਮੇਰੇ ਦਾ ਪੈਰਾਂ ਚੋਂ ਜ਼ਮੀਨ ਨਿਕਲ ਗਈ ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ ਵੀ ਗੱਲ ਤਾਂ ਕੋਈ ਹੋਈ ਨਹੀਂ ਉਸ ਤੋਂ ਬਾਅਦ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਤੇ ਮੈਂ ਰਿਕਾਰਡਿੰਗਾਂ ਵੀ ਭੇਜਦੀ ਰਹੀਆਂ ਉਹਨੇ ਨਹੀਂ ਫੋਨ ਕੀਤਾ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹ ਹੀ ਕੰਮ ਸਾਡੇ ਨਾਲ ਕਰੇਗੀ ਤੇ ਉਸ ਤੋਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ ਤੁਸੀਂ ਜੋ ਕਰਨਾ ਹੈ ਕਰ ਲਓ ਹਾਂਜੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ ਮੇਰਾ ਬੇਟਾ 5 ਸਾਲ ਤੋਂ ਘਰ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ ਜਿਹਦਾ ਬੱਚਾ ਘਰ ਫਿਰਦਾ ਹੈ ਪੈਸਾ ਵੀ ਲਾਇਆ ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਸਾਬ ਦੇ ਧੱਕੇ ਖਾਂਦਾ ਫਿਰਦਾ ਇੱਕ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਐਦਾਂ ਬੈਠੇ ਹੋਈਏ ਲੋਕਾਂ ਦੀਆਂ ਗੱਲਾਂ ਕੁਝ ਤੇ ਮਤਲਬ ਕਿ ਕੁਝ ਮੈਂ ਬਹੁਤ ਦੁਖੀਆਂ ਮੈਂ ਇਹੀ ਗੱਲ ਕਹਿਨੀ ਹੈ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ ਸਾਡੀ ਜੁਆਇੰਟ ਫੈਮਿਲੀ ਆ ਜੀ ਇਹ ਮੇਰੇ ਸਾਡਾ ਪਿੰਡ ਛੇਰੀਆਂ ਜੀ ਤਸੀਲ ਸਮਰਵਾਲਾ ਜ਼ਿਲ੍ਹਾ ਲੁਧਿਆਣਾ ਜੀ ਅਸੀਂ ਜੁਆਇੰਟ ਫੈਮਿਲੀ ਆ ਜੀ ਇਹ ਮੇਰੇ ਭਾਈ ਦਾ ਲੜਕਾ ਜੀ ਮੇਰਾ ਭਤੀਜਾ ਜੀ ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ ਉਸ ਤੋਂ ਬਾਅਦ ਉਹਨੇ ਐਲਸ ਕੀਤੀ ਸੀ ਪਹਿਲਾਂ ਉਹਦੇ ਕਾਜਾਂ ਦੇ ਉਹਦਾ ਮਤਲਬ ਨਹੀਂ ਸੀ ਲੱਗਾ ਕੈਨੇਡਾ ਦਾ ਉਸ ਤੋਂ ਬਾਅਦ ਆਸਟ੍ਰੇਲੀਆ ਦੀ ਫੈਲ ਆਈ ਉੱਥੇ ਰਿਫਿਊਜੀ ਲਾ ਗਈ ਉੱਥੇ ਸਾਨੂੰ ਖਰਚਾ ਭਰਨਾ ਪਿਆ ਉਸ ਤੋਂ ਬਾਅਦ ਫੇ ਕੈਨੇਡਾ ਦੀ ਫੈਲ ਆਈ ਉੱਥੋਂ ਰਿਫਿਊਜੀ ਆ ਗਈ ਉੱਥੇ ਸਾਡੇ ਪੈਸੇ ਕੁਝ ਕੱਟ ਕੇ ਆਏ ਸਸਾ ਅਸੀਂ ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ ਉਸ ਤੋਂ ਬਾਅਦ ਇਹਨੂੰ ਤਿੰਨ ਵਾਰੀ ਅਸੀਂ ਐਲਸ ਕਰਾਈ ਤੀਜੀ ਵਾਰ ਇਹਦੇ ਬੈਂਡ ਆਏ ਇਹਨੂੰ ਫੇਰ ਬਾਹਰ ਭੇਜਤਾ ਜੀ ਢਾਈ ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ ਕਿਹੜੀ ਜਗ੍ਹਾ ਕੀ ਨਾਮ ਸੀ ਕੁੜੀ ਤੇ ਕੁੜੀ ਦਾ ਨਾਮ ਕੁੜੀ ਦਾ ਨਾਮ ਅਜੀਤ ਸਿੰਦਰ ਕੋਹਰਾ ਜੀ ਡੈਡੀ ਦਾ ਨਾਮ ਜਰਨੈਲ ਸਿੰਘ ਪਿੰਡ ਇਹਨਾਂ ਦਾ ਚਰਾਣਾ ਜੀ ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦਾ ਜੀ ਕਿਹੜੀ ਜਗ੍ਹਾ ਭੇਜਿਆ ਸੀ ਇਹਨੂੰ ਕੈ ਉੜਕੁਟਾ ਇੱਥੇ ਰਹਿ ਗਈ। ਇਹ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗ ਗਿਆ ਸੀ ਜੀ। ਹੁਣ ਤੱਕ ਦਾ ਸਾਡਾ ਖਰਚਾ ਜੇ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚ ਚੁੱਕਿਆ ਹੈ ਜੀ। ਆਸੀਂ ਵੀ ਕੁਝ ਜ਼ਮੀਨ ਵੇਚੀ ਜੀ, ਕੁਝ ਪੈਸਾ ਵਿਆਜ ਚ ਚੁੱਕਿਆ, ਕੁਝ ਲੋਨ ਵੀ ਲਿਆ ਜੀ। ਇਸ ਤਰ੍ਹਾਂ ਉਸ ਨੂੰ ਅਸੀਂ ਬਾਹਰ ਭੇਜਿਆ ਜੀ। ਹੁਣ ਸਾਨੂੰ ਹੁਣ ਸਾਡੇ ਕੋਲ ਢਾਈ ਸਾਲ ਇੱਥੇ ਰਹਿ ਕੇ ਗਈ ਜੀ। ਪਹਿਲਾਂ ਸਦਾ ਨਾਲ ਠੀਕ ਗੱਲਬਾਤ ਕਰਦੀ ਰਹੀ। ਉਸ ਤੋਂ ਬਾਅਦ ਇੱਕਦਮ ਫਰਦਨਾ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ ਆਪਣੇ ਮੰਮੀ ਡੈਡੀ ਦਾ ਆਪਣੇ ਕਾਜ पे ਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ ਮੈਨੂੰ ਤਲਾਕ ਚਾਹੀਦਾ ਇਸ ਤੇ ਅਸੀਂ ਐਸਐਸਪੀ ਸਾਹਿਬ ਨੂੰ ਅ ਐਪਲੀਕੇਸ਼ਨ ਦਿੱਤੀ ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਨੂੰ ਕਰ ਦਿੱਤੀ ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ ਮੈਨੂੰ ਤਲਾਕ ਚਾਹੀਦਾ ਉਸ ਤੋਂ ਬਾਅਦ ਡੀਐਸਪੀ ਦਾ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਕੋਲ ਗਈ ਸੀ ਐਸਐਸਪੀ ਸਾਹਿਬ ਨੇ ਉਹਨਾਂ ਤੇ ਮਤਲਬ ਪਾਚਾ ਦਾਅਰਜ ਕਰਤਾ ਸੀ ਨੀ ਕਿਦੇ ਉੱਤੇ ਪਰਚਾ ਦਰਜ ਹੋਇਆ ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ ਤੇ ਉਹਦੇ ਡੈਡ ਜੀ ਜਰਨੈਲ ਸਿੰਘ ਤੇ ਉਹਦੀ ਮਾਂ ਤੇ ਬਲਵਿੰਦਰ ਕੌਰ ਤੇ ਜੀ ਕੀ ਮੰਗ ਕਰਦੇ ਆਸੀਂ ਮਾਂ ਹੀ ਕੰਮ ਕਰਦੇ ਸਾਨੂੰ ਇਨਸਾਨ ਸਾਫ ਮਿਲੇ ਜੀ ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ ਸਾਡਾ ਬੇਟਾ ਘਰੇ ਬੈਠਾ ਜੀ ਉਹ ਰਾਹ ਨਾਲ ਬਾਹਰ ਬੈਠੀ ਆ ਜੀ ਗਵਰਨਮੈਂਟ ਤੋਂ ਇਹ ਮਨਜ਼ੂਰੀ ਕਰ ਦੇਣ ਜੀ ਸਾਨੂੰ ਸਾਡੀ ਸਨਮਾਈ ਹੋਵੇ ਅਨੁਸਾਰ ਅਨਸਾਬ ਮਿਲੇ ਜੀ ਗਾਂ ਤੋਂ ਇਹ ਜੇ ਕਿਸੇ ਹੋਰ ਨਾਲ ਮਤ ਹੋਏ ਇੱਕ ਅਰਜ਼ੀ ਮਾਨਯੋਗ ਐਸਐਸਪੀ ਖੰਨਾ ਜੀ ਦੇ ਪ੍ਰਿਤਪਾਲ ਸਿੰਘ ਸ਼ੇਰੀਆਂ ਨੇ ਐਸਐਸਪੀ ਸਾਹਿਬ ਜੀ ਦੇ ਦਿੱਤੀ ਸੀ ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ ਡੀਐ ਲੀਗਲ ਦੀ رائے ਤੋਂ ਬਾਅਦ ਇਹ ਪੜਚਾਅ ਦਰਜ ਹੋਇਆ 318 ਜੀਵਨ ਦੋ ਤੇ ਕਾਰਜ ਜੀਵਨ ਦੋ ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ ਤੇ ਜਿਹਦੇ ਵਿੱਚ ਜਤਿੰਦਰ ਕਾਰ ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਵਰਕ ਫਲੱਬ ਦਰਜ ਹੋਇਆ ਸੀਗਾ ਜੀ ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਹਸਬੰਡ ਵਾਈਫ ਤੇ ਲੜਕੀ ਆਇਲਟਸ ਦੋ ਤਿੰਨ ਵਾਰ ਆਇਲਟਸ ਕੀਤੀ ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ ਉੱਥੇ ਇਹਨਾਂ ਦਾ ਨਹੀਂ ਹੋਈ ਆਇਲਟਸ ਨਹੀਂ ਹੋਈ ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ ਉੱਥੇ ਨਹੀਂ ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ ਉਸ ਤੋਂ ਬਾਅਦ ਲੜਕੀ ਚਲੀ ਗਈ ਜੀ ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਬਣਾ ਕੀਤਾ ਸੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ ਇਹ 7 ਸਾਲ ਬਾਅਦ ਲੱਗਦੇ ਬਾ ਭੇਜਣੇ ਨਹੀਂ ਵੇਖੋ ਜੀ ਜੀ ਬਿਲਕੁਲ ਜੀ 7 ਸਾਲ ਹੋ ਚੁੱਕੇ ਆ 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ 2018 ਦੇ ਵਿੱਚ ਮੈਰਿਜ ਹੋਈ ਸੀ ਜੀ ਇਹਨਾਂ ਦੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ